ਇਹ ਧਰਤੀ ਗੁਰੂਆਂ ਪੀਰਾਂ ਦੀ, ਇਹ ਧਰਤੀ ਗੁਰੂਆਂ ਪੀਰਾਂ ਦੀ, ਯੋਧੇ ਤੇ ਸੂਰਵੀਰਾਂ ਦੀ।
ਪੰਜਾਬ ਵਿੱਚ ਵਗ ਰਹੇ ਨਸ਼ਿਆਂ ਦੇ ਛੇਵੇਂ ਦਰਿਆ ਦੇ ਖਿਲਾਫ ਬਹੁਤ ਸਾਰੇ ਲੋਕ ਆਪਣੇ ਆਪਣੇ ਤਰੀਕੇ ਨਾਲ ਜਾਗਰੂਕਤਾ ਮੁਹਿੰਮਾਂ ਚਲਾ ਰਹੇ ਹਨ, ਪਰ ਜੇਕਰ ਗੱਲ ਕਰਦੇ ਹਾਂ ਪਟਿਆਲੇ ਦੀ ਤਾਂ ਇੱਥੇ ਤਾਇਨਾਤ ਇੰਚਾਰਜ ਟ੍ਰੈਫਿਕ ਭਗਵਾਨ ਸਿੰਘ ਲਾਡੀ ਭੇੜੀ ਵੱਲੋਂ ਅਨੋਖੇ ਢੰਗ ਨਾਲ ਸਕੂਲ ਕਾਲਜਾਂ ਵਿੱਚ ਜਾ ਕੇ ਵਿਦਿਆਰਥੀਆਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕੀਤਾ।
ਇਹ ਧਰਤੀ ਗੁਰੂਆਂ ਪੀਰਾਂ ਦੀ, ਇਹ ਧਰਤੀ ਗੁਰੂਆਂ ਪੀਰਾਂ ਦੀ, ਯੋਧੇ ਤੇ ਸੂਰਵੀਰਾਂ ਦੀ, ਇਹਦੀ ਅਣਖ ਬਚਾਈਏ। ਭੁੱਲ ਕੇ ਕਦੇ ਵੀ ਆਪਾਂ ਨਸ਼ੇ ਦੇ ਨੇੜੇ ਨਾ ਜਾਈਏ, ਭੁੱਲ ਕੇ ਕਦੇ ਵੀ ਆਪਾਂ ਨਸ਼ੇ ਦੇ ਨੇੜੇ ਨਾ ਜਾਈਏ। ਇੱਥੇ ਡੁੱਲ੍ਹਿਆ ਖੂਨ ਸ਼ਹੀਦਾਂ ਦਾ, ਇੱਥੇ ਡੁੱਲ੍ਹਿਆ ਖੂਨ ਸ਼ਹੀਦਾਂ ਦਾ, ਉਹਨਾਂ ਦਾ ਨਾਂ ਚਮਕਾਈਏ। ਨਸ਼ਾ ਪੰਜਾਬ ਦੇ ਵਿੱਚੋਂ ਜੜ੍ਹ ਤੋਂ ਖਤਮ ਕਰਾਈਏ। ਇਹ ਧਰਤੀ ਗੁਰੂਆਂ ਪੀਰਾਂ ਦੀ, ਯੋਧੇ ਤੇ ਸੂਰਵੀਰਾਂ ਦੀ, ਇਹਦੀ ਅਣਖ ਬਚਾਈਏ। ਇਹ ਨੌਜਵਾਨ ਪੀੜ੍ਹੀ ਨੂੰ, ਇਹ ਨੌਜਵਾਨ ਪੀੜ੍ਹੀ ਨੂੰ ਪਿਛਲਾ ਇਤਿਹਾਸ ਸੁਣਾਈਏ। ਨਸ਼ੇੜੀ ਕਹਿਣ ਵਾਲਿਆਂ ਨੂੰ ਆਪਾਂ ਸਬਕ ਸਿਖਾਈਏ। ਜਿਹੜੇ ਆਪਾਂ ਨੂੰ ਨਸ਼ੇੜੀ ਕਹਿੰਦੇ ਨੇ ਨਾ, ਉਹਨਾਂ ਨੂੰ ਸਰਦਾਰ ਹਰੀ ਸਿੰਘ ਨਲੂਏ ਵਰਗੇ, ਸਰਦਾਰ ਭਗਤ ਸਿੰਘ ਵਰਗੇ, ਰਾਜਗੁਰੂ ਵਰਗੇ, ਸ਼ਹੀਦ ਊਧਮ ਸਿੰਘ ਵਰਗੇ ਸ਼ਹੀਦਾਂ ਦੀਆਂ ਕੁਰਬਾਨੀਆਂ ਆਪਾਂ ਅੱਜ ਦੀ ਪੀੜ੍ਹੀ ਨੂੰ ਆਪਾਂ ਯਾਦ ਕਰਾਈਏ ਵੀ ਆਪਣਾ ਪਿਛਲਾ ਇਤਿਹਾਸ ਆ ਜਿਹੜਾ, ਉਹ ਆਪਾਂ ਨੂੰ ਕੀ ਕਹਿੰਦਾ। ਜਿੱਥੇ ਪੰਜਾਬੀ ਖੜ੍ਹ ਜਾਂਦੇ, ਉੱਥੇ ਹੀ ਇਹ ਅੜ ਜਾਂਦੇ। ਇੱਥੇ ਲੰਗਰ ਚੱਲਦੇ ਰਹਿੰਦੇ ਨੇ, ਇਸ ਦੀ ਹੋਂਦ ਵਧਾਈਏ। ਨਸ਼ਾ ਪੰਜਾਬ ਦੇ ਵਿੱਚੋਂ ਜੜ੍ਹ ਤੋਂ ਖਤਮ ਕਰਾਈਏ। ਇਹਨੂੰ ਸੋਨੇ ਦੀ ਚਿੜੀ ਕਹਿੰਦੇ ਨੇ, ਪਹੇੜੀ ਪਿੰਡ ਵੀ ਲੋਕੀ ਰਹਿੰਦੇ ਨੇ। ਲੱਗੇ ਨਸ਼ਿਆਂ ਦੇ ਧੱਬੇ ਨੂੰ ਲਾਡੀ ਖਤਮ ਕਰਾਈਏ। ਇਹ ਧਰਤੀ ਗੁਰੂਆਂ ਪੀਰਾਂ ਦੀ, ਯੋਧੇ ਤੇ ਸੂਰਵੀਰਾਂ ਦੀ, ਇਹਦੀ ਅਣਖ ਬਚਾਈਏ।